ਬੀਤੇ ਸਮੇਂ ਆਪਾਂ ਇਹ ਵਿਚਾਰ ਸਰਵਣ ਕੀਤੀ ਕਿ ਛੇਵੇਂ ਸਤਿਗੁਰੂ ਧੰ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਜਨਮ ਜੇਠ ਦੇ ਮਹੀਨੇ 1606 ਈਸਵੀ ਨੂੰ ਭਾਵ ਕਿ ਜੋ ਅੱਜ ਹੁਣ ਇਹ ਮਹੀਨਾ ਚੱਲ ਰਿਹਾ ਹੈ ਲਾਹੌਰ ਵਿਖੇ ਜਦੋਂ ਮਹਾਰਾਜ ਇਸ ਜੋਤੀ ਜੋ ਸਮਾਉਣ ਵੇਲੇ ਆਗਿਆ ਕਰ ਗਏ ਨੇ ਕਿ ਸਾਡੇ ਜਾਨ ਤੋਂ ਮਗਰੋਂ ਬਾਲ ਹਾਰ ਗੋਬਿੰਦ ਨੂੰ ਗੁਰੂ ਨਾਨਕ ਦੀ ਗੱਦੀ ਦਾ ਵਾਰਿਸ ਬਣਾਉਣਾ ਸਮਾ ਆ ਰਿਹਾ ਏ ਤਨ ਤਨ ਗੁਰੂ ਅਰਜਨ ਦੇ ਮਹਾਰਾਜ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਆ ਰਹੇ ਨੇ ਤੇ ਮਹਾਰਾਜ ਜਦੋਂ ਲਾਹੌਰ ਜਾਣ ਲੱਗੇ ਮਾਤਾ ਗੰਗਾ ਜੀ ਨੂੰ ਸਮਝਾ ਕੇ ਗਏ ਸੀ ਕਿ ਜਦੋਂ ਅਸੀਂ ਚਲੇ ਗਏ ਸਾਨੂੰ ਪਤਾ ਅਸੀਂ ਵਾਪਸ ਨਹੀਂ ਆਵਾਂ ਇਸ ਕਰਕੇ ਸਮਾ ਦੇਖ ਕੇ ਜਦੋਂ ਸੁਨੇਹਾ ਮਿਲਿਆ ਬਾਲ ਹਰ ਗੋਬਿੰਦ ਨੂੰ ਬਿਨਾਂ ਕਿਸੇ ਤਰਕ ਤੋਂ ਇਹ ਗੁਰੂ ਨਾਨਕ ਦੀ ਗੱਦੀ ਦਾ وارث ਬਣਾ ਦੇ ਮਹਾਰਾਜ ਨੂੰ ਗੱਦੀ ਤੇ ਬਿਠਾਇਆ ਗਿਆ ਸਤਿਗੁਰੂ ਪਿਤਾ ਜੀ ਨੇ ਮੇਰੀ ਤੇ ਪੀੜੀ ਦੀਆਂ ਦੋ ਤਲਵਾਰਾਂ ਤਖਤ ਤੇ ਬੈਠ ਕੇ ਧਾਰਨ ਕੀਤੀਆਂ ਅਕਾਲ ਤਖਤ ਦੀ ਜੋ ਸਿਰਜਣਾ ਹੈ ਉਹ ਕਰਾਉਂਦੇ ਐ ਪਰ ਜੋ ਹੁਣ ਉਹ ਚੰਦੂ ਹੈ ਉਹ ਆਪਣੇ ਗੁਰਤੂਤਾਂ ਤੋਂ ਬਾਜ ਨਹੀਂ ਆਉਂਦਾ ਉਹ ਮਹਾਰਾਜ ਦੇ ਨਾ ਕਾਰਮਾਕਾਰਾਂ ਤੋਂ ਪੈ ਭੀਤ ਹੈ ਉਹ ਜਤਨ ਕਰ ਰਿਹਾ ਵੀ ਕਿਵੇਂ ਇਹਨਾਂ ਨੂੰ ਮੈਂ ਖਤਮ ਕਰਾਂ ਕਿਹੜੀ ਸਾਜ ਰਚਾਂ ਕਿ ਇਹਨਾਂ ਦਾ ਨਾਸ਼ ਹੋ ਜਾਏ ਉਹ ਜਹਾਂਗੀਰ ਨੇ ਕੋਲ ਜਾ ਕੇ ਚੁਗੜੀਆਂ ਕਰਦਾ ਜਹਾਂਗੀਰ ਨੇ ਦਿੱਲੀ ਬੜੇ ਪ੍ਰੇਮ ਦੇ ਨਾਲ ਸਦਾ ਕੱਲਿਆ ਮਹਾਰਾਜ ਨੇ ਪਿਤਾ ਜੀ ਸੰਮਤ 1669 1612 ਈਸਵੀ ਨੂੰ ਦਿੱਲੀ ਨੂੰ ਚਲੇ ਗਏ ਤੇ ਬਾਸ਼ ਨੇ ਬੜੇ ਸਤਕਾਰ ਨਾਲ ਮਾਨ ਕੀਤਾ ਪਰ ਚੰਦੂ ਜੀ ਦੀਆਂ ਜੋ ਸਾਖਸ਼ਾਂ ਸੀ ਉਹ ਛਟਾਏ ਸੀ ਕਿ ਮਹਾਰਾਜ ਨੂੰ ਮਗਰੋਂ ਬਹਾਨੇ ਦੇ ਨਾਲ ਪੰਜਾਰਗਨ ਹਫਤਾ ਖੰਡ ਤੱਕ ਸੇਵਾ ਕੀਤੀ ਮਹਿਲ 'ਚ ਰੱਖ ਕੇ ਮਹਾਰਾਜ ਤੁਹਾਡਾ ਵਿੜਾਈ ਬੜੀ ਹੈ ਤੁਹਾਡੀ ਉਪਮਾ ਬੜੀ ਹੈ ਅਸੀਂ ਤੁਹਾਡੀ ਸੇਵਾ ਕਰਦੇ ਹਾਂ ਬਾਦ ਦੇ ਕਾਰਨ ਵਹਤ ਲੈ ਕੇ ਅਸੀਂ ਫਾਵਤਾ ਖੰਡ ਸੇਵਾ ਕੀਤੀ ਮਹਿਲਾਂ ਚ ਰੱਖ। ਉਦੋਂ ਬਾਅਦ ਵਿੱਚ ਮਹਾਰਾਜ ਨੂੰ ਗਵਾਲੀਅਰ ਦੇ ਕਿਲੇ 'ਤੇ ਮਹਾਰਾਜ ਸਾਡੇ ਕੋਲੇ ਕਿਸੇ ਹੋਰ ਰਾਜੇ ਵੀ ਆ ਰਹੇ ਨੇ ਤੇ ਅਸੀਂ ਕੋਈ ਵਿਚਾਰਾਂ ਕਰਨੀਆਂ ਨੇ ਤੇ ਜੇ ਤੁਸੀਂ ਮੁਨਾਫਤ ਸਮਝੋ ਤਾਂ ਗਵਾਲੀਅਰ ਦਾ ਕਿਲਾ ਜੋ ਆਪਣਾ ਤੁਦ ਤੁਹਾਡੀ ਰੈਸ਼ ਉੱਥੇ ਕਰਾ ਦਿੰਦੇ। ਤੇ ਮਹਾਰਾਜ ਤਰ੍ਹਾਂ ਝੂਠਾ ਬਹਾਨਾ ਲਾ ਕੇ ਗਵਾਲੀਅਰ ਦੇ ਵਿੱਚ ਨਜ਼ਰ ਬੰਦ ਕਰ ਦਿੱਤਾ। ਵਾਕੀ ਰਾਜੇ ਵੀ ਉੱਥੇ ਨਜ਼ਰ ਬੰਦ ਨੇ ਬਾਹਰ ਨੇ ਜਾ ਕੇ ਉਹ ਵੇਖਿਆ ਤਾਂ ਇਹ ਥਾਂ ਦਾ ਪ੍ਰਬੰਧ ਹੁਣ ਇੱਕ شریف ਆਦਮੀ ਹਰੀ ਦਾਸ ਦੇ ਪਾਸ ਸਪੁਰਦ ਸੀ ਕੁਝ ਸਮੇ ਬਾਅਦ ਜਹਾਂਗੀਰ ਨੂੰ ਆਪਣੇ ਭੁੱਲ ਪਰਦੀਤ ਹੋਈ ਕਿਉਂਕਿ ਭਾਈ ਵਿਦੀ ਚੰਦ ਤੇ ਬਾਬਾ ਬੁੱਢਾ ਜੀ ਇਹਨਾਂ ਨੇ ਵੀ ਉ ਤਾਂ ਕੀਤੀਆਂ ਕਿ ਸਤਿਗੁਰੂ ਛੇਵੇਂ ਪਿਤਾ ਨੂੰ ਇਹਨਾਂ ਨੇ ਗਵਾਲੀਅਰ ਦੇ ਕਿਲੇ ਚ ਬੰਦ ਕਰ ਦਿੱਤਾ ਆਨ ਭੋਜਨ ਤੋਂ ਇਹਨਾਂ ਨੇ ਪਾਣੀ ਤੋਂ ਭੁੱਖੇ ਰੱਖਿਆ ਹੈ ਤੇ ਪਿਤਾ ਜੀ ਨੂੰ ਕਿਵੇਂ ਨਾ ਕਿਵੇਂ ਆਪਾਂ ਰਿਹਾ ਕਰਾਂਗੇ ਤੇ ਮਹਾਰਾਜ ਨੂੰ ਰਿਹਾ ਕੌਣ ਵਾਸਤੇ ਜੋ ਇਤਿਹਾਸ ਗਵਾ ਫਿਰ ਕਹਿੰਦੇ ਸੁਪਨੇ ਦੇ ਅੰਦਰ ਆ ਕੇ ਸਿੱਖਣ ਇਹਨਾਂ ਨੂੰ ਵਿਗਿਆਰ ਤੇ ਸ਼ੇਰਾਂ ਦਾ ਰੂਪ ਧਾਰਨ ਕਰਕੇ ਡਰਾਉਣਾ ਕੀਤਾ ਹੈ ਰਾਉ ਦੇ ਵਿੱਚੋਂ ਛੇਵੇਂ ਪਾਤਸ਼ਾਹ ਜੀ ਨੇ ਫਿਰ ਸੰਗਤ ਜੋ ਲਾਹੌਰ ਦੇ ਉਹਨਾਂ ਨੂੰ ਬੇਨਤੀ ਕੀਤੀ ਕਿ ਭਾਈ ਦੀਵਾਨ ਸਜਾ ਕਰਨ ਕਿਉਂਕਿ ਸੰਗਤ ਮਿਲਣ ਵਾਸਤੇ ਵੀ ਆਉਂਦੀ ਮਹਾਰਾਣੀ ਪਿਤਾ ਜੀ ਤੁਹਾਨੂੰ ਕੈਦ ਕਰ ਤਾ ਕੋਈ ਜ਼ੁਲਮ ਦਾ ਟੱਕਰਾ ਕਰੀਏ ਅਸੀਂ ਜੋਕ ਜਨ ਜੁਕ ਕਰੀਏ ਤੁਸੀਂ ਕਹਿੰਨੇ ਜੰਗਾ ਜੁਤ ਦਾ ਸਮਾਉਣ ਕੀ ਪਤਾ ਆਈ ਗਿਆ ਹੋਵੇ ਤਾਂ ਅਸੀਂ ਕਰੀਏ ਮਹਾਰਾਜ ਨਹੀਂ ਅਕਾਲ ਪੁਰਖ ਜੀ ਰਜਾ ਜਰ ਹੁਕਮ ਵਿੱਚ ਰਹੋ ਵੈ ਤੁਸੀਂ ਪ੍ਰਸ਼ਾਦਾ ਪਾਣੀ ਤੇ ਰਾਜੇ ਕਹਿਣ ਲਵੇ ਮਹਾਰਾਜ ਤੁਹਾਡਾ ਸਾਨੂੰ ਤਾਂ ਜਾਮਾ ਥਮਾ ਹੋ ਗਿਆ ਇੱਥੇ ਸਾਡਾ ਸਾਹ ਘੁੱਟਦਾ ਹੈ ਅਸੀਂ ਖਾਂ ਖਾਂ ਕੇ ਪਾਗਲ ਹੋ ਗਏ ਆ ਸਾਡੀ ਖਾਂਸੀ ਨਹੀਂ ਰੁਕਦੀ ਤਾਂ ਪਿਤਾ ਜੀ ਨੇ ਹੁਕਮ ਕੀਤਾ ਭਾਈ ਤੁਸੀਂ ਜੇ ਹੋਏ ਮਹਿਲ ਦੇ ਵਿੱਚੋਂ ਤੁਹਾਨੂੰ ਖਾਣਾ ਦਿੱਤਾ ਜਾਂਦਾ ਹੈ ਨਾ ਕਿਉਂਕਿ ਸਾਦਿਸ਼ੀਏ ਰਾਜੇ ਦੇ ਜahangir ਦੇ Chandu ਹੁਣਾ ਦੇ ਜਿਵੇਂ ਆਮ ਆਪਣੀ ਕਹਾਵਤ ਹੈ ਨਾ ਵੀ ਛੋਟੀ ਵੀ ਨਾ ਟੁੱਟੇ ਤੇ ਸੱਪ ਵੀ ਮਰ ਜੇ ਇਹੋਂ ਜਾਂਦੇ ਵੀ ਇਹ ਰਾਜੇ ਮਰ ਵੀ ਜਾਣ ਤੇ ਸਾਡਾ ਨਾਮ ਹੀ ਨਾ ਲੰਘੇ। ਭੋਜਨ ਦੇ ਅੰਦਰ ਥੋੜੀ ਮਾਤਰਾ ਵਿੱਚ ਸਲੋ ਪੋਇਜ਼ਨ ਇਹ ਜ਼ਹਿਰ ਦੇਰੇ ਭਾ ਕੇ ਕਿ ਥੋੜੀ ਥੋੜੀ ਜ਼ਹਿਰ ਇਹਨਾਂ ਦੇ ਅੰਦਰ ਜਾਂਦੀ ਰਹੂਗੀ। ਅੰਦਰੋਂ ਫੇਫੜੇ ਗੁਰਦੇ ਗਲਦੇ ਜਾਣਗੇ। ਇਹਨਾਂ ਦੇ ਆਪੇ ਆਵ ਖੰਘ ਖੰਘ ਕੇ ਮੌਤ ਹੋ ਜਾਵੇ। ਇਸੇ ਤਰ੍ਹਾਂ ਹੀ ਹੁੰਦਾ ਰਿਹਾ। ਪਰ ਮਹਾਰਾਜ ਪਿਤਾ ਜੀ ਜਾਣੀ ਜਾਨ ਤਾਂ ਉਹਨਾਂ ਨੇ ਹੁਕਮ ਕਰਤਾ ਵੀ ਰਾਜ ਜੇ ਜ਼ਿੰਦਗੀ ਚਾਹੁੰਨੇ ਹੋ ਸਵਾਸ ਚਾਹੁੰਨੇ ਹੋ ਤਾਂ ਮਹਿਲ ਦਾ ਖਾਣਾ ਧਿਆਲ ਮਹਾਰਾਜ ਖਾਵਾਂਗੇ ਕਿ ਕਹਿੰਦੇ ਕੋਈ ਨਹੀਂ ਪ੍ਰਬੰਧ ਕਰ ਸੰਗਤ ਮਿਲਣ ਵਾਸਤੇ ਇਹ ਵਚਨ ਕੀਤਾ ਵੀ ਦੀਵਾਨ ਸੱਜਦੇ ਆਕੜਾ ਪ੍ਰਸ਼ਾ ਲੈ ਕੇ ਆ ਘਰੋਂ ਭੋਜਨ ਬਣਾ ਕੇ ਲੈ ਆ ਤੋ ਪ੍ਰਸ਼ਾਦਾ ਊਕੜਾ ਪ੍ਰਸ਼ਾਦ ਸਾਰੇ ਰਾਜਿਆਂ ਵਾਸਤੇ ਬਣਵਾ ਕੇ ਮਹਾਰਾਜ ਇਹਨਾਂ ਸ਼ਕਾਉਂਦੇ ਆ ਦੀਵਾਨ ਸਜਦੇ ਸੰਗਤ ਹੁੰਦੀ ਹੈ ਸੰਗਤ ਬਾਹਰ ਬੈਠ ਕੇ ਮਹਾਰਾਜ ਦੇ ਦੁਆਰਾ ਉਚਾਰੇ ਬਾਣੀ ਸ਼ਬਦਾਂ ਦਾ ਕਥਾ ਦਾ ਵਿਚਾਰ ਦਾ ਸਰਬਣਾ ਕਰਨਾ ਕਰਦੀ ਹੈ ਔਰ ਉਪਰੰਤ ਜੋ ਮਹਾਰਾਜ ਦੀ ਬਾਣੀ ਹੈ ਮਹਾਰਾਜ ਕਹਿੰਦੇ ਆ ਨਾ ਕਿ ਕਾਰੇ ਸ਼ਾਨਾਨ ਸਿਮਰ ਪ੍ਰਭ ਆਪਣ ਮੰਤਨ ਪਏ ਅਰੋਗਾ ਤਾਂ ਮਹਾਰਾਜ ਪਿਤਾ ਜੀ ਜਿੱਥੇ ਰਾਜਿਆਂ ਨੂੰ ਭੋਜਨ ਬੰਨਕਰਾ ਕੇ ਕੜਾ ਪ੍ਰਸ਼ਾਸ ਕਰਿਓ ਉੱਥੇ ਕਹਿੰਦੇ ਭਾਈ ਆਪਣੇ ਸੁਆਹ ਦੇ ਨਾਲ ਜਪਿਆ ਕਰੋ ਸਤਨਾਮ ਸ੍ਰੀ ਵਾਹਿਗੁਰੂ ਨਾਮ ਜਪਣਾ ਹੈ ਨਿਰੰਕਾਰ ਦਾ ਤੇ ਇਹਨਾਂ ਤੁਹਾਡੀ ਬਿਮਾਰੀ ਠੀਕ ਹੋ। ਮਹਾਰਾਜ ਸਤਨਾਮ ਵਾਹਿਗੁਰੂ ਦਾ ਨਨੁ ਜਾਪ ਕਰਉਂਦੇ ਰਹੇ। ਕੜਾ ਪ੍ਰਸ਼ਾਸਕ ਹੁੰਦੇ ਰਹੇ। ਰਾਜੇ ਦਰਦ ਤੇ ਭੋਜਨ ਨੂੰ ਤਿਆਗਤਾ। ਕੱਲ ਹੋਰ ਪਰਸੋਂ ਹੋਰ ਅੱਜ ਹੋਰ ਰਾਜਿਆਂ ਦੀ ਸਿਹਤ ਤੰਦਰੁਸਤ ਹੋਵੇ। ਤਾਂ ਇਧਰ ਸਿੱਖਾਂ ਨੇ ਪੂਰਾ ਜੋਰ ਲਾਇਆ ਹੋਇਆ ਹੈ। ਰਾਜੇ ਨੂੰ ਆਪਣੀ ਗਲਤੀ ਦਾ ਆਪਣੀ ਕਰਤੂਤ ਦਾ ਅਹਿਸਾਸ ਹੋ ਗਿਆ ਤਾਂ ਉਸ ਨੇ ਸੋਚਿਆ ਕਿ ਮੈਂ ਸਤਿਗੁਰਾਂ ਨੂੰ ਰਹਾਈ ਕਰਦਾ ਰਹਾਈ ਦਾ ਪਰਮਾਨ ਕਰਤਾ ਕਿਉਂਕਿ ਇੱਥੇ ਮੀਆਂ ਮੀਰ ਜੀ ਵੀ ਆ ਗਏ ਬਹੁਤੇ ਸਰੀਰ ਤੇ ਜੋ ਕਸ਼ਟ ਆ ਗਿਆ ਨਾ ਹਰ ਤਰ੍ਹਾਂ ਦਾ ਇਲਾਜ ਹੋਇਆ ਪਰ ਕਿਤੋਂ ਆ ਰਾਮ ਨਹੀਂ ਮਿਲਿਆ ਮੀਆਂ ਮੀਰ ਜੀ ਨੇ ਬੁਲਾਇਆ ਤੇ ਮੀਆਂ ਮੀਰ ਜੀ ਨੇ ਕਿਹਾ ਵੀ ਤੂੰ ਕੋ ਲਾਲਮ ਖੁਦਾ ਨੂੰ ਤਾਂ ਤੂੰ ਕੈਦ ਕਰੀ ਬੈਠਾ ਹੈ ਤੇ ਤੂੰ ਸਰੀਰ ਦੀ ਤੰਦਰੁਸਤੀ ਕਿੱਥੇ ਭਾਲਦਾ ਹੈ ਪਹਿਲਾ ਛੇਵੇਂ ਸਤਿਗੁਰੂ ਨੂੰ ਰਹਾਕਾਰ ਤੇਰੀ ਤੰਦਰੁਸਤੀ ਆਪੇ ਹੋ ਜਾ। ਤਾਂ ਬਚਨ ਮੰਨ ਕੇ ਭੁੱਲ ਮੰਨ ਕੇ ਉਹਨਾਂ ਨੇ ਰਹਾਈ ਨੂੰ ਹੁਕਮ ਕਰ ਦਿੱਤਾ ਕਿ ਮਹਾਰਾਜ ਮੈਨੂੰ ਦੁਖੀਆਂ ਨੂੰ ਮੇਰੇ ਤੇ ਕਿਰਪਾ ਕਰੋ ਮੈਂ ਦੁਖੀ ਹਾਂ। ਸ੍ਰੀ ਤੇ ਕਸ਼ਟ ਆਗੇ ਤੇ ਮੇਰੀ ਗਲਤੀ ਮਾਫ ਕਰੋ ਤੁਹਾਨੂੰ ਮੈਂ ਰਹਾਕਾਰ। ਰਾਜੇ ਮਹਾਰਾਜ ਨੂੰ কুরਲਾ ਕੇ ਕਹਿਣ ਲੱਗੇ ਮਹਾਰਾਜ ਜੇ ਤੁਸੀਂ ਸਾਨੂੰ ਛੱਡ ਕੇ ਚਲੇ ਗਏ ਸਾਨੂੰ ਫੇਰ ਰਾਜੇ ਦੁਆਰਾ ਦਿੱਤੀ ਗਈ ਜ਼ਹਿਰ ਵਾਲਾ ਭੋਜਨ ਖਾਣਾ ਪੈਣਾ ਤੇ ਮਹਾਰਾਜ ਜੀ ਫੇਰ ਖੰਘ ਕਰਨ ਕੇ ਬਿਮਾਰ ਹੋ ਜਾਣਗੇ ਸਾਡੀ ਮੌਤ ਹੋ ਜਾਵੇ ਸਾਡਾ ਤਾਂ ਕੋਈ ਪਾਰ ਉਤਾਰਾ ਕਰਕੇ ਜਾਓ ਤਾਂ ਮਹਾਰਾਜ ਨੇ ਪਰ ਹੁਕਮ ਕੀਤਾ ਵੀ ਰਾਜਾ ਸਾਡੀ ਮੰਗ ਕਹਿੰਦੇ ਜੀ ਹੁਕਮ ਕਰੋ ਕਹਿੰਦੀ ਸੀ ਪਰ ਕੱਲਿਆਂ ਨਹੀਂ ਜਾਣਾ ਜੇ ਤੁਹਾਨੂੰ ਰਿਹਾ ਕਰਨਾ ਚਾਹੁੰਨਾ ਜੇ ਤੇ ਕੋਈ ਸ਼ਰਤ ਮੰਨਦੀ ਤੇਰੀ ਕੋਈ ਸ਼ਰਤ ਹੈ ਨਾ ਤਾਂ ਸਾਰੇ ਰਾਜੇ ਬਵੰਜਾ ਰਾਜੇ ਇਹਨਾਂ ਨੂੰ ਵੀ ਰਿਹਾ ਕਰ ਤਾ ਹੁਕਮ ਹੋ ਗਿਆ ਪਰ ਚੰਦੂ ਨੇ ਆਪਣੇ ਫਿਰ ਸਿਆਣਪ ਦਿਖਾਈ ਰਾਜਾ ਇਕੱਠਿਆਂ ਨੂੰ ਰਿਹਾ ਨਾ ਕਰੇ ਦੇਖੇਂਗੇ ਤੇ ਗੁਰੂ ਜਾ ਕੇ ਫੌਜ ਨਾ ਬਣਾਲੇ ਹੱਕ ਚ ਹੋ ਜਾਣਗੇ ਆਪਣੇ ਉਲਟ ਹੋਜੂ ਕੰਮ ਸਿਆਸਤ ਰਚ ਕਹਿੰਦੇ ਵੀ ਹੁਣ ਬਚਨ ਤਾਂ ਦੇਤਾ ਛੱਡਣਾ ਤਾਂ ਪੈਣਾ ਕਹਿਣ ਲੱਗੇ ਕੋਈ ਐਸੀ ਸ਼ਰਤ ਰੱਖੂ ਵੀ ਜੋ ਪੂਰੀ ਨਾ ਕਰ ਸਕੋ ਸੋਚ ਵਿਚਾਰ ਕਰਕੇ ਫਿਰ ਆਗਿਆ ਕਰਾਤੀ ਵੀ ਭਾਈ ਜਿੰਨੇ ਰਾਜ ਤੁਹਾਡਾ ਪੱਲਾ ਪਕੜ ਕੇ ਚਲੇ ਜਾਣ ਉਹਨੇ ਰਾਜ ਤੁਸੀਂ ਲੈ ਜੀ ਇਹ ਤੇ ਸਿਆਤ ਇਹ ਵੀ ਰੱਜੀ ਵੀ ਦੇਖਾਂਗੇ ਫਿਰ ਗੁਰੂ ਕਿਹੜੇ ਰਾਜ ਨੂੰ ਲੈ ਕੇ ਜਾਂਦਾ ਕਿਹਨੂੰ ਛੱਡ ਕੇ ਜਾਂਦਾ ਹੈ ਕਿਹੜਾ ਦੇਖੀ ਬਣਦਾ ਕਿਹੜਾ ਦੂਰੀ ਕਰਦਾ ਲੱਗ ਜੂ ਪਤਾ ਪਰ ਮਹਾਰਾਜ ਨੇ ਹੁਕਮ ਕੀਤਾ ਜੋ ਆਪਾਂ ਇਤਿਹਾਸ ਗਵਾਹ ਹੈ ਭਾਈ ਕੀ ਡਰੋਲੀ ਪਿਤਾ ਜੀ ਦਾ ਉਹ 52 ਕਲਾਂ ਆਲਸ ਜੋ ਚੋਲਾ ਸਾਹਿਬ ਹੈ ਉਹ ਅੱਜ ਵੀ ਸਾंभਿਆ ਹੋਇਆ ਹੈ ਮਹਾਰਾਜ ਨੇ ਹੁਕਮ ਕੀਤਾ ਸੰਗਤ ਨੂੰ ਕਿ ਭਾਈ 52 ਕਲੀਆਂ ਵਾਲਾ ਚੋਲਾ ਉਹ ਤਿਆਰ ਕਰਾਇਆ ਜਾਵੇ 52 ਕਲੀਆਂ ਦਾ ਜੋ ਚੋਲਾ ਵਾ ਸ਼ਾਇ ਚੋਲਾ ਉਹ ਫਿਰ ਤਿਆਰ ਕਰਵਾਇਆ ਗਿਆ ਹਰ ਇੱਕ ਰਾਜੇ ਨੂੰ ਗਲੀ ਹਰ ਇੱਕ ਨੂੰ ਆਪਣਾ ਪੱਲਾ ਪਕੜਾ ਕੇ ਪਿਤਾ ਜੀ ਕੈਦ ਦੇ ਵਿੱਚੋਂ ਬਾਹਰ ਆਉਂਦੇ ਆ ਰਿਹਾ ਹੁੰਦੇ ਆ ਇਸ ਕਰਕੇ ਮਹਾਰਾਜ ਜੀ ਨੂੰ ਬੰਦੀ ਛੋੜ ਦਾਤਾ ਵੀ ਕਿਹਾ ਜਾਂਦਾ ਹੈ ਬੰਦੀ ਛੋੜ ਦਿਵਸ ਵੀ ਮਨਾਇਆ ਜਾਂਦਾ ਪਿਤਾ ਜੀ ਦਾ ਤੇ ਮਹਾਰਾਜ ਫਿਰ 52 ਸ਼ਾਹੀ ਕੈਦੀਆਂ ਨੂੰ ਆਪਣੇ ਸੁਨੇ ਬਾਹਰ ਲੈ ਕੇ ਆਜ਼ਾਦ ਹੁੰਦੇ ਐ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹ ਤੋਂ ਅੰਮ੍ਰਿਤਸਰ ਕਿਹਾ ਜਾਂਦਾ ਸੀ ਉਧਰ ਨੂੰ ਜਾਂਦੇ ਆ ਤੇ ਆਪਾਂ ਜਾਣਦੇ ਵੀ ਇਨਾਂ ਦਿਨਾਂ 'ਚ ਦੀਵਾਲੀ ਦਾ ਮਾਹੌਲ ਹੁੰਦਾ ਹੈ ਉਦੋਂ ਰੋਸ਼ਨਾਈ ਕੀਤੀ ਗਈ ਦੀਵਾਲਾ ਕੀਤੀ ਗਈ ਖੁਸ਼ੀਆਂ ਮਨਾਇਆਂ ਗਈਆਂ ਤਾਂ ਮਹਾਰਾਜ ਜੀ ਜਦ ਦਿੱਲੀ ਪੁੱਜ ਗਏ ਤਾਂ ਚੰਦੂ ਦੀਆਂ ਕਈ ਕਰਨੀਆਂ ਸ਼ਾਹ ਨੂੰ ਦੱਸੀਆਂ ਵੀ ਚੰਦੂ ਇਸ ਤਰ੍ਹਾਂ ਕਰ ਰਿਹਾ ਸ਼ਾਹ ਨੇ ਫਿਰ ਗੁਰੂ ਘਰ ਦੇ ਸਬਰੋਧ ਦੇ ਨੂੰ ਬਾ ਸਤਗੁਰੂ ਦੇ ਹਵਾਲੇ ਕਰਤਾ ਕਹਿੰਦੇ ਮਹਾਰਾਜ ਪਾਪੇ ਤੁਸੀਂ ਲੈ ਜੀ ਤੁਸੀਂ ਇਹਦਾ ਅੰਤ ਕਰੋ ਤੁਹਾਡੇ ਨਾਲ ਵੈਰ ਕੀਤਾ ਜੋ ਤੁਸੀਂ ਚਾਹੋ ਕਰ ਸਕ ਹਵਾਲੇ ਕਰਤਾ ਪਿਤਾ ਜੀ ਦੇ ਤਿੰਜਾਤ ਪਰ ਆਪ ਜਾਂ ਗਿਰ ਬਾਦਸ਼ਾਹ ਪਾਸ ਹਨ ਤਦ ਆਪ ਨੇ ਨੂਰ ਜਹਾਨ ਦੇ ਬਾਕੀ ਸ਼ਾਹੀ ਘਰਾਣੇ ਦੀਆਂ ਇਸਤਰੀਆਂ ਨੂੰ ਸੱਚੀ ਸਿੱਖਿਆ ਦਿੱਤੀ ਨਿਰੰਕਾਰ ਅਕਾਲ ਪੁਰਖ ਦਾ ਸਿਮਰਨ ਕਰਨ ਵਾਸਤੇ ਦੱਸਿਆ ਆਪ ਫਿਰ ਸ੍ਰੀ ਅਮਰ ਸਰ ਵਾਪਸ ਆਏ ਸੰਗਤਾਂ ਨੂੰ ਨਿਹਾਲ ਕੀਤਾ ਪਰ ਫਿਰ ਆਲਮਸਤ ਜੀ ਪ੍ਰਸੰਨਤਾ ਦੇ ਨਾਨਕ ਮਤੇ ਪੁੱਜੇ ਅਤੇ ਜੋਗਿਆਂ ਨੂੰ ਸੁਮਤੇ ਲਾ ਸ਼ਾਹੀ ਸੈਨਾ ਨਾਲ ਆਪਨੇ ਦੋ ਜੰਗਾਂ ਹੋਈਆਂ ਤਾਂ ਇੱਕ ਦਾ ਕਾਰਨ ਸ਼ਾਹੀ ਬਾਜ ਦਾ ਇਹਨਾਂ ਦੇ ਕਬਜ਼ੇ ਵਿੱਚ ਆਉਣਾ ਸੀ ਤੇ ਦੂਜਾ ਸ਼ਾਹ ਦਾ ਗੁਰੂ ਜੀ ਦੇ ਘੋੜੇ ਖੋ ਲੈਣਾ ਸੀ ਤੇ ਇਸ ਸੰਬੰਧ ਦੇ ਵਿੱਚ ਭਾਈ ਵੀਰ ਚੰਦ ਜੋ ਸਾਖੀ ਆਪਾਂ ਸਰਵਣ ਕਰਦੇ ਆ ਉਹ ਕਾਰਨ ਉਹ ਬਣਦੇ ਆ ਔਰ ਇਹ ਜੰਗਾਂ ਦੇ ਵਿੱਚ ਜੋ ਸ਼ਾਹੀ ਸੈਨਾ ਹੈ ਉਹ ਵੱਡੀ ਹਾਰ ਪਾਦੀ। ਜੋ ਕਿਸ ਤਰ੍ਹਾਂ ਇਹ ਬਾਜ ਲੈ ਕੇ ਜਾਂਦੇ ਆ ਕਿਉਂਕਿ ਮਹਾਰਾਜ ਪਿਤਾ ਜੀ ਦਾ ਸੈਨਾਪਤੀ ਸੀ ਨਾ ਉਹਨਾਂ ਨੂੰ ਮਹਾਰਾਜ ਆਪਣਾ ਬਾਜ ਦਿੰਦੇ ਆ। ਔਰ ਜਾਣ ਬੁੱਝ ਕੇ ਉਹਨਾਂ ਜੋ ਜਵਾਈ ਹੈ ਉਹ ਰੱਖ ਲੈਂਦਾ ਬਾਦ ਵਿੱਚ ਆ ਕੇ ਉਹ ਮਹਾਰਾਜ ਪੁੱਛਦੇ ਭਾਈ ਤੇਰੀ ਸ਼ਾਹੀ ਪੋਸ਼ਾਕ ਕਿੱਥੇ ਹੈ ਤੇਰਾ ਬਾਜ ਕਿੱਥੇ ਹੈ ਤੇਰੇ ਸ਼ਸਤਰ ਕਿੱਥੇ ਹੈ ਤਾਂ ਨਾਂ ਉਪਰ ਕਰਦਾ ਕਿਉਂਕਿ ਜਵਾਬ ਹੈ ਨਹੀਂ ਘੋੜੇ ਤੇ ਇਸ ਕਾਰਨ ਫਿਰ ਇਹ ਬਾਦਸ਼ਾਹ ਕੋਲ ਜਾ ਕੇ ਸ਼ਿਕਾਇਤ ਕਰਦਾ ਹੈ ਔਰ ਲੜਾਈ ਦਾ ਕਾਰਨ ਬਣਦਾ ਬਾਦਸ਼ਾਹ ਕੋਲ ਜਾ ਕੇ ਫਿਰ ਜੰਗ ਹੁੰਦੀ ਹੈ ਪੈਦੇਖਾਂ ਇਤਿਹਾਸ ਦੇ ਵਿੱਚ ਮਹਾਰਾਜ ਜੀ ਨੇ ਨਾਮ ਵਰਤੇ ਇਹ ਪੈਦੇਖਾਂ ਛੇਵੇਂ ਪਾਤਸ਼ਾਹ ਵੇਲੇ ਵੀ ਹੋਇਆ ਔਰ 10ਵੇਂ ਪਾਤਸ਼ਾਹ ਵੇਲੇ ਵੀ ਇੱਕ ਪੈਦੇਖਾਂ ਹੋਇਆ ਤਾਂ ਇਹ ਕਾਰਨ ਬਣਦੇ ਐ ਔਰ ਜੋ ਦੂਜੀ ਸਾਖੀ ਆਪਾਂ ਸਰਵਣ ਕਰਦੇ ਆ ਉਹ ਕੱਲ ਦੇ ਇਤਿਹਾਸ ਦੇ ਵਿੱਚ ਆਪਾਂ ਸਰਵਣ ਕਰਾਂਗੇ ਕਿ ਕਿਵੇਂ ਸੰਗਤ ਦੇ ਵਿੱਚ ਇੱਕ ਸ਼ਾਹੂਕਾਰ ਮਹਾਰਾਜ ਦੇ ਵਾਸਤੇ ਦੋ ਘੋੜੇ ਜੋ ਗੁਲਬਾਗ ਤੇ ਬੁਲਬਾਗ ਘੋੜੇ ਲੈ ਕੇ ਮਹਾਰਾਜ ਦੇ ਵਾਸਤੇ ਆਉਂਦਾ ਹੈ ਪਰ ਰਾਤ ਦੇ ਵਿੱਚ ਉਹ ਘੋੜਾ ਸ਼ਾਹੀ ਘਰਾਣੇ ਵਾਲੇ ਖੋ ਲੈਂਦੇ ਆ ਇਹ ਜਾ ਕੇ ਸ਼ੇਮੀ ਪਾਦਸ਼ਾਹ ਕੋਲ ਸਾਰੀ ਵਿਥਿਆ ਸੁਣਾਉਂਦਾ ਮਹਾਰਾਜ ਤੁਹਾਡੇ ਵਾਸਤੇ ਸ਼ਾਹੀ ਘੋੜੇ ਲਏ ਸੀ ਪਰ ਮੁਗਲਾਂ ਨੇ ਖੋ ਲਏ ਤਾਂ ਫਿਰ ਉਹ ਕਿਵੇਂ ਬਾਬਾ ਬੀ ਦੀ ਚੰਨ ਸੀਨਾ ਗੁਰੂ ਦਾ ਸੀਨਾ ਉਹ ਘੋੜਿਆਂ ਨੂੰ ਵਾਪਸ ਲੈ ਕੇ ਆਉਂਦੀ ਘਾਈਆ ਬਣ ਕੇ ਫਿਰ ਇੱਕ ਜੋਤਸ਼ੀ ਬਣ ਕੇ ਉਹ ਘੋੜੇ ਵਾਪਸ ਲੈ ਕੇ ਆਉਂਦੇ ਕਿਵੇਂ ਸਿੱਖ ਦੀ ਛੇਵੇਂ ਪਾਤਸ਼ਾਹ ਆਪਣੇ ਗੁਰੂ ਦੀ ਸਾਖੀ ਹੈ ਆਮ ਇਤਿਹਾਸ ਵਿੱਚ ਇਹ ਗੱਲ ਜ਼ਾਹਰ ਹੈ ਕਿ ਸਿੱਖ ਹੋਵੇ ਆ ਬਾਬਾ ਵੀਰ ਚੰਗ ਵਰਗਾ ਗੁਰੂ ਹੋਵੇ ਛੇਵੇਂ ਸਤਗੁਰ ਵਰਗਾ ਤਾਂ ਕਿਵੇਂ ਕਾਰਨ ਕਰਕੇ ਕਿਵੇਂ ਇਤਨਾ ਪ੍ਰਬੰਧ ਕਰਕੇ ਵੀ ਜਨ ਜਾਣਦਾ ਹੈ ਇਥੋਂ ਤੱਕ ਵੀ ਉਹ ਦਿੱਤੀ ਅੱਗ ਦੇ ਵਿੱਚ ਬੈਠ ਕੇ ਪੱਠੇ ਵਿੱਚ ਬੈਠ ਕੇ ਛੇਵੇਂ ਗੁਰੂ ਨੂੰ ਅਰਾਧਾ ਅੱਗ ਵਾਲੀ ਪੱਠੇ ਜਿ ਲੁਕਦਾ ਉਹ ਇਤਿਹਾਸ ਉਹ ਵਿਚਾਰਾਂ ਉਹ ਸਿੱਖੀਆਂ ਦੇਣਾ ਕੱਲ ਦੇ ਇਤਿਹਾਸ ਦੇ ਵਿੱਚ ਆਪਾਂ ਸਰਬਣ ਕਰਾਂਗੇ ਸਤਗੁਰੂ ਜੀ ਫਿੱਤਾ ਜੀ ਐਸੀ ਕਿਰਪਾ ਐਸੀ ਬਖਸ਼ਿਸ਼ ਕਰਨ ਤਾਂ ਜੋ ਸਾਨੂੰ ਵੀ ਗੁਰੂ ਦੇ ਨਾਲ ਪਿਆਰ ਬਣਾਵੇ ਦਿੱਤੀ ਸਿੱਖਿਆ ਸਾਡੇ ਹਿਰਦ ਵਿੱਚ ਵਸ ਜਾਏ ਔਰ ਸਿੱਖੀ ਦੀ ਅਸੀਮ ਬਾਣੀ ਬਣਦੇ ਧਾਰਮੇ ਹੋ ਸਕੀਏ ਗੁਰੂ ਦਾ ਪਾਵਨ ਬਾਕ ਮਾ ਕੇ ਗੁਰੂ ਦੀ ਇਲਾਹੀ ਬਾਣਨਾ ਜੁੜ ਕੇ ਇਸ ਮਨੁੱਖਾ ਦੇਹੀ ਦਾ ਲਾਹ ਲੈ ਸਕੀਏ ਲੋਕ ਸੁਖੀਏ ਪਰ ਲੋਗ ਸੁਹੇਲੇ ਨਾਨਕ ਪ੍ਰਭ ਆਪੇ ਮਿਲੇ ਆਪ ਸੰਗਤਾਂ ਦਾ ਸੁਣਿਆ ਦਾਸਾਂ ਦਾ ਬੋਲਿਆ ਪ੍ਰਵਾਨ ਸਰਬ ਬੁੱਲਾ ਮਾ ਕੋਈ ਵੀ ਰਸਨਾ ਵਾਂਝ ਰਹੇਗਾ ਜਿਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ